ਕਦੀ ਤੁਸੀਂ ਸਰਕਾਰ ਦੇਖੀ ਆ ਜਿਹੜੀ ਬਦਫੈਲੀਆਂ ਦੀ ਸਰਕਾਰ ਗਿਣੀ ਹੋਵੇ, ਜਿਹਦੇ ਮਿਨਿਸਟਰਸ ਛੋਟੇ ਛੋਟੀਆਂ ਲੜਕੀਆਂ ਨੂੰ, ਛੋਟੇ ਛੋਟੇ ਮੁੰਡਿਆਂ ਨੂੰ ਨਾ ਬਖਸ਼ਣ? ਯਾਰੋ, ਕੱਲ ਦੀ ਜੋ ਵੀਡੀਓ ਆਈ ਹੈ ਬਲਕਾਰ ਸਿੰਘ ਦੀ, ਲੋਕਲ ਬਾਡੀਜ਼ ਮਿਨਿਸਟਰ, ਕੇਜਰੀਵਾਲ ਸਾਹਿਬ ਕਿੱਥੇ ਸੁੱਤੇ ਹੋਏ ਹੋ? ਤੁਹਾਡੇ ਘਰ ਵਿੱਚ ਪਹਿਲਾਂ ਤੁਹਾਡੀ ਰਾਜ ਸਭਾ ਦੀ ਔਰਤ ਸਵਾਤੀ ਮਾਲੀਵਾਲ ਨੂੰ ਤੁਹਾਡੇ ਪੀਏ ਨੇ ਕੁੱਟਿਆ ਤੇ ਆਹ ਮਿਨਿਸਟਰ ਨੇ ਇੱਕ ਇੱਕੀ ਸਾਲ ਦੀ ਲੜਕੀ ਨੂੰ ਐਕਸਪਲੋਇਟ ਕਰ ਕੀਤਾ। ਇਦਾਂ ਦੀਆਂ ਅਸ਼ਲੀਲ ਵੀਡੀਓ ਦੇਖ ਕੇ ਤੁਸੀਂ ਹਲੇ ਵੀ ਚੁੱਪ ਬੈਠੇ ਹੋ। ਤੁਹਾਡੀ ਨੈਤਿਕਤਾ ਕਿੱਥੇ ਗਈ ਆ? ਤੁਹਾਡਾ ਬਦਲਾਅ ਕਿੱਥੇ ਗਿਆ ਵਾ? ਤੁਹਾਡਾ ਇਨਕਲਾਬ ਕਿੱਥੇ ਗਿਆ ਵਾ? ਅਗਰ ਕੋਈ ਹੋਰ ਪਾਰਟੀ ਹੁੰਦੀ ਰੱਦੀ ਤੋਂ ਰੱਦੀ, ਤੇ ਸ਼ਾਇਦ ਇਸ ਮਿਨਿਸਟਰ ਨੂੰ ਇੱਕ ਚੰਦ ਚੰਦ ਮਿੰਟਾਂ ਵਿੱਚ ਬਰਖਾਸਤ ਕਰ ਦਿੰਦੀ। ਔਰ ਇਸ ਤੋਂ ਪਹਿਲਾਂ ਲਾਲ ਚੰਦ ਕਟਾਰੂਚੱਕ, ਜਿਹਦੇ ਖਿਲਾਫ ਇੱਕ ਨੌਜਵਾਨ ਨੂੰ ਐਕਸਪਲੋਇਟ ਕਰਨ ਦੀ ਵੀਡੀਓਜ਼ ਮੈਂ ਰਾਜਪਾਲ ਚੰਡੀਗੜ੍ਹ ਦਿੱਤੀਆਂ ਪਾ ਪੰਜਾਬ ਨੂੰ, ਉਹਨਾਂ ਨੇ ਫੋਰੈਂਸਿਕ ਲੈਬ ਤੋਂ ਵੈਰੀਫਾਈ ਕਰਾਈਆਂ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਇਹਦਾ ਤੇਰੀ ਕੈਬਨਿਟ ਵਿੱਚ ਬਹਿਣ ਦਾ ਇੱਕ ਮਿੰਟ ਦਾ ਹੱਕ ਨਹੀਂਗਾ। ਪਰ ਕਟਾਰੂ ਚੱਕ ਤੋਂ ਬਗੈਰ ਸਰਕਾਰ ਨਹੀਂ ਚੱਲ ਰਹੀ ਭਗਵੰਤ ਮਾਨ ਦੀ, ਬਲਕਾਰ ਸਿੰਘ ਤੋਂ ਬਗੈਰ ਸਰਕਾਰ ਨਹੀਂ ਚੱਲਦੀ। ਇੱਥੋਂ ਸਾਫ਼ ਸਪਸ਼ਟ ਹੋ ਗਿਆ ਕਿ ਇਹਨਾਂ ਦਾ ਬਦਲਾਅ ਦਾ ਨਾਰਾ ਸੌ ਪਰਸੈਂਟ ਬੋਗਸ ਸੀਗਾ, ਇਹਨਾਂ ਦਾ ਇਨਕਲਾਬ ਦਾ ਨਾਰਾ ਸੌ ਪਰਸੈਂਟ ਜਾਲੀ ਸੀ। ਆ ਜਿਹੜੀਆਂ ਪਿੱਛੇ ਫੋਟੋਆਂ ਚੰਗੀਆਂ ਸ਼ਹੀਦ ਭਗਤ ਸਿੰਘ ਦੀਆਂ, ਬਾਬਾ ਸਾਹਿਬ ਅੰਬੇਦਕਰ ਦੀਆਂ, ਮਾਨ ਔਰ ਕੇਜਰੀਵਾਲ ਲਾਹ ਕੇ ਸੁੱਟ ਪਰੇ ਉਹਨਾਂ ਨੂੰ, ਉਹਨਾਂ ਤੋਂ ਮੰਗ ਮਾਫੀ। ਜੇ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕਟਾਰੂ ਚੱਕ ਨੂੰ ਰੱਖਦਾ ਆਪਣੀ ਕੈਬਨਿਟ ਵਿੱਚ? ਜੇ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਬਲਕਾਰ ਸਿੰਘ ਨੂੰ ਜੋ ਉਹਨੇ ਬਦਫੈਲੀ ਕੀਤੀ ਰੱਖਦਾ ਆਪਣੀ ਕੈਬਨਿਟ ਵਿੱਚ? ਜੇ ਬਾਬਾ ਸਾਹਿਬ ਅੰਬੇਦਕਰ ਜੀਂਦੇ ਹੁੰਦੇ, ਕੀ ਇਹਨਾਂ ਮੰਤਰੀਆਂ ਨੂੰ ਕੈਬਨਿਟ ਵਿੱਚ ਇੱਕ ਮਿੰਟ ਵੀ ਰਹਿਣ ਦਿੰਦੇ? ਸੋ ਅੱਜ ਮੇਰਾ ਸਭ ਤੋਂ ਵੱਡਾ ਸਵਾਲ ਹੈ ਭਗਵੰਤ ਨੇ ਤੇ ਕੇਜਰੀਵਾਲ ਨੂੰ ਕਿ ਤੁਸੀਂ ਇਹਨਾਂ ਦੋਨਾਂ ਮੰਤਰੀਆਂ ਦੇ unethical actions, immoral activities, exploitation of young girls, exploitation of young boys, ਤੁਸੀਂ ਚੁੱਪ ਕਿਉਂ? ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਕੇਜਰੀਵਾਲ ਤੇ ਭਗਵੰਤ ਮਾਨ ਇਹਨਾਂ ਦੋਨਾਂ ਮੰਤਰੀਆਂ ਨੂੰ ਜਲਦ ਤੋਂ ਜਲਦ ਬਰਖਾਸਤ ਕਿਉਂ ਨਹੀਂ ਕਰਦੇ? ਇਲੈਕਸ਼ਨ ਮੁੱਕ ਲੈਣ ਦਿਓ। ਸਾਡੀ ਪਾਰਟੀ ਇਸ ਇਸ਼ੂ ਨੂੰ ਇੱਕ ਇਸ਼ੂ ਬਣਾ ਕੇ ਇਸ ਤੇ ਸੰਘਰਸ਼ ਕਰੇਗੀ ਔਰ ਇਹਨਾਂ ਨੂੰ, ਇਹਨਾਂ ਦੋਨਾਂ ਮੰਤਰੀਆਂ ਨੂੰ ਨਾ ਸਿਰਫ ਕਢਾਵੇਗੀ, ਇਹਨਾਂ ਤੇ ਮੁਕੱਦਮੇ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦਾ ਰਸਤਾ ਦਿਖਾਇਆ ਜਾਵੇਗਾ।